ਹੁਣ ਕੋਈ ਵੀ ਨਿੱਕਾ ਮੁੰਡਾ ਵਿਚਾਰਾ ਹੌਲੀ ਹੌਲੀ ਜਾਂਦਾ ਵਿਚਾਰਾ, ਹੁਣ ਕੀ ਕਰੇ, ਕਹਿੰਦਾ ਮੇਰੀ ਮਾਂ ਮੰਜੇ ਤੇ ਬੈਠੀ।
ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਮਹਾਰਾਜ ਕਿਰਪਾ ਕਰੂਗਾ। ਬਹੁਤ ਦਾਨੀ ਲੋਕ ਬੈਠੇ ਨੇ ਜਿਹੜੀ ਤੁਹਾਡੀ ਮਦਦ ਕਰਨਗੇ। ਕੋਈ ਨਹੀਂ, ਰੋਣਾ ਨਹੀਂ। ਤੇ ਅਹ, ਕਿੰਨੀ ਕਿੰਨੀ ਕੁ ਉਮਰ ਆ ਵੀਰ ਦੀ, ਕਿੰਨੀ ਕੁ ਉਮਰ ਆ?
ਉਹਨੂੰ ਕੁੜੀ ਨੂੰ
ਅੱਛਾ, ਉਹ ਉਹ ਕ- ਕੀ ਕੰਮ ਕਰਦਾ ਉਹ?
ਭਾਂਡੇ ਵਾਲੀ ਦੁਕਾਨ ਤੇ ਲੱਗਾ।
ਭਾਂਡਿਆਂ ਵਾਲੀ ਦੁਕਾਨ ਤੇ ਲੱਗਾ। ਤੇ ਕਿੰਨੇ ਕੁ ਪੈਸੇ ਮਿਲਦੇ ਉਹਨੂੰ ਉੱਥੋਂ?
ਸੌ ਡੇਢ ਸੌ ਲਿਆਉਂਦਾ ਵਿਚਾਰਾ।
ਸੌ ਡੇਢ ਸੌ ਰੋਜ਼ ਦਾ? ਤੇ ਤੁਹਾਡੀ ਦਵਾਈ ਕਿੰਨੇ ਦੀ ਆਉਂਦੀ ਰੋਜ਼ ਦੀ?
ਹੂੰ। ਦਵਾਈ ਤਾਂ ਪੰਜ ਸੌ ਦੀ ਵੀ ਆ ਜਾਂਦੀ ਆ, ਮੈਂ ਅਟੈਕ ਹੋ ਗਿਆ।
ਹੂੰ। ਤੇ ਫਿਰ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਹੁੰਦਾ?
ਉਹ ਚਾਹੇ ਸੌ ਪੰਜਾਹ ਲਿਆਉਂਦਾ, ਉਹ ਤਾਂ ਉਸੇ ਟਾਈਮ ਦੇ ਵਿੱਚ ਦਵਾਈ ਵਿੱਚ ਘਰ ਦਾ।
ਹੂੰ। ਤੇ ਬੇਟੀ ਦੀ ਸ਼ਾਦੀ ਵੀ ਹੋਣ ਵਾਲੀ ਹੈ ਨਾ?
ਵੀਰ ਭਰਾਵੋ, ਜਿੰਨੇ ਵੀ ਜਿਹੜੇ ਵੀ ਸਾਡੀ ਵੀਡੀਓ ਨੂੰ ਵੇਖ ਰਹੇ ਹਾਂ, ਮਤਲਬ ਵੀ ਸਾਡੀ ਵੱਧ ਤੋਂ ਵੱਧ ਹੈਲਪ ਕਰੋ। ਮੰਮੀ ਵੀ ਬਿਮਾਰ ਪਏ ਆ, ਇਸ ਕਰਕੇ ਜਦੋਂ ਦੀ ਪਾਪਾ ਦੀ ਡੈਥ ਹੋਈ ਆ, ਮਤਲਬ ਕੋਈ ਖਰਚਾ ਵਰਚਾ ਨਹੀਂ ਆਉਂਦਾ। ਮੇਰਾ ਭਰਾ ਛੋਟਾ ਏ, ਦੋ ਸੌ ਰੁਪਈਆ ਸਿਰਫ ਘਰੇ ਲਿਆਉਂਦਾ ਵੀ ਕਿਸ਼ਤਾਂ, ਮਤਲਬ ਕਿਸ਼ਤਾਂ ਦੋਵੇਂ ਪਾਸੇ ਤਾਰਦਾ ਵਾ ਅਤੇ ਪੰਜਾਹ ਰੁਪਈਏ ਘਰੇ ਦਿੰਦਾ ਵਾ, ਸਿਰਫ ਉਹਦਾ ਹੀ ਖਰਚਾ ਕਰੀਦਾ ਹੈ। ਅਤੇ ਪਾਪਾ ਦੀ ਡੈਥ ਦੇ ਹੋਣ ਹੋਣ ਕਾਰਨ ਮੈਂ ਆਪਣੀ ਪੜ੍ਹਾਈ ਵੀ ਛੱਡਤੀ ਆ ਅਤੇ ਇਸ ਕਰਕੇ ਵੱਧ ਤੋਂ ਵੱਧ ਸਾਨੂੰ ਹੈਲਪ ਕਰੋ ਸਾਡੀ।
ਹੂੰ।
ਉਹ ਵਿਚਾਰਾ ਇਸ ਤਰ੍ਹਾਂ ਪਹਿਲਾਂ ਦਿਹਾੜੀ ਧੱਪਾ ਕਰਦਾ ਕਰਦਾ ਇਸ ਤਰ੍ਹਾਂ ਵਿਚਾਰੇ 'ਤੇ ਜ਼ਿਆਦਾ ਆ ਗਿਆ, ਦੁੱਖ ਆ ਗਿਆ ਇਹਦਾ, ਅਤੇ ਉਹਦੇ ਕਰਕੇ ਉਹ ਵਿਚਾਰਾ ਪੂਰਾ ਹੋ ਗਿਆ ਵਾ।
ਹੂੰ। ਹੂੰ।
ਅਤੇ ਇਹਦੇ ਕਰਕੇ ਤੁਸੀਂ ਵਿਚਾਰੇ ਇਹਨਾਂ ਦੀ ਕੋਈ ਨਾ ਮਦਦ ਕਰ ਸਕਦੇ, ਦਾਨੀ ਵੀਰ ਜਿੰਨੇ ਵੀ ਹੈਗੇ, ਵੀਰ ਭੈਣ ਭਰਾ, ਹੱਥ ਜੋੜ ਕੇ ਬੇਨਤੀ ਆ।
ਹੂੰ। ਪਹਿਲਾਂ ਰਕਸ਼ਾ ਚਲਾਉਂਦਾ ਸੀ ਵੀਰੋ?
ਹਾਂ, ਰਕਸ਼ਾ ਵੀ ਚਲਾਉਂਦਾ ਹੁੰਦਾ ਸੀ ਅਤੇ ਯਕਦਮ ਹੀ ਮੰਜੇ 'ਤੇ ਪੈ ਗਿਆ, ਪਤਾ ਨਹੀਂ ਕੋਈ ਹੋ ਗਿਆ ਹੋਊਗਾ।
ਹੂੰ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਭਿੱਖੀਵਿੰਡ ਦੇ ਵਿੱਚ ਆ ਤੇ ਆਹ ਵੀਡੀਓ ਨੂੰ ਸਕਿਪ ਨਾ ਕਰਿਓ, ਵੀਡੀਓ ਪੂਰੀ ਦੇਖਿਓ, ਕਿਉਂਕਿ ਇੱਕ ਪਰਿਵਾਰ ਦੇ ਹਾਲਾਤ ਤੁਹਾਨੂੰ ਦਿਖਾਉਣ ਲੱਗਾ ਹੈ। ਬਹੁਤ ਗਰੀਬ ਪਰਿਵਾਰ ਹੈ, ਕਦੇ ਹੱਸਦਾ ਵਸਦਾ ਪਰਿਵਾਰ ਸੀਗਾ। ਘਰ ਦੇ ਮੁਖੀ ਦੀ ਕਿਸੇ ਬਿਮਾਰੀ ਕਾਰਨ ਮੌਤ ਤੋਂ ਬਾਅਦ ਇਹ ਪਰਿਵਾਰ ਨਰਕ ਦੀ ਜ਼ਿੰਦਗੀ ਜੀ ਰਿਹਾ ਹੈ। ਘਰ ਦੇ ਵਿੱਚ ਇੱਕ ਬਜ਼ੁਰਗ ਮਾਂ ਹੈ ਜਿਹੜੀ ਇਸੇ ਟੈਨਸ਼ਨ ਦੇ ਵਿੱਚ ਬੈਠੀ ਹੈ ਕਿ ਕੋਈ ਮਸੀਹਾ ਆਊਗਾ, ਜਾਂ ਤਾਂ ਮੇਰਾ ਇਲਾਜ ਕਰਾਊਗਾ ਜਾਂ ਮੇਰੀ ਵਿਆਹੁਣ ਜੋਗੀ ਜੋ ਧੀ ਆ ਉਹ ਮੇਰੀ ਧੀ ਦੀ ਡੋਲੀ ਤੋਰ ਦੇਵੇਗਾ। ਆਜੋ ਤੁਹਾਨੂੰ ਘਰ ਦੇ ਹਾਲਾਤ ਦਿਖਾਉਣਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹੀ ਇੱਕ ਛੋਟਾ ਜਿਹਾ ਦਰਵਾਜ਼ਾ ਹੈ ਤੇ ਇਹ ਸਾਹਮਣੇ ਜਿਹੜਾ ਕ- ਕਮਰਾ ਤੁਸੀਂ ਦੇਖ ਰਹੇ ਹੋ, ਇਹ ਵੀ ਅ, ਸਮਾਜ ਸੇਵੀ ਕਿਸੇ ਨੇ ਪਾ ਕੇ ਦਿੱਤਾ ਹੈ। ਆਪਣਾ ਪਰਿਵਾਰ ਕੋਲ ਛੱਤ ਵੀ ਹੈ ਨਹੀਂ ਸੀ, ਬਰਸਾਤ ਦੇ ਕਾਰਨ ਇਹ ਜਿਹੜਾ ਘਰ ਸੀ ਇਹ ਢਹਿ ਚੁੱਕਾ ਸੀਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਉੱਚਾ ਜਾ ਕੇ ਤੇ ਫਿਰ ਇਸ ਘਰ ਦੇ ਵਿੱਚ, ਇਸ ਕਮਰੇ ਦੇ ਵਿੱਚ ਦਾਖਲ ਹੋਣਾ ਪੈਂਦਾ ਹੈ। ਉੱਪਰ ਆ ਜਾਓ, ਆਪਾਂ ਮਾਤਾ ਜੀ ਦੇ ਨਾਲ ਗੱਲਬਾਤ ਕਰਦੇ ਹਾਂ, ਮਾਤਾ ਜੀ ਤੋਂ ਪੂਰੀ ਕਹਾਣੀ ਜਾਣਦੇ। ਮਾਤਾ ਜੀ, ਕੀ ਨਾਂ ਤੁਹਾਡਾ?
ਜਿੰਦਰ।
ਜਿੰਦਰ ਕੌਰ।
ਹਾਂਜੀ।
ਤੇ ਕੀ ਗੱਲ ਹੋਈ ਸੀ ਆਪਣੇ ਜਿਹੜਾ ਆਹ ਭਾਜੀ ਸੀ ਤੁਹਾਡੇ ਘਰ ਵਾਲੇ ਜਿਹੜੇ, ਉਹਨਾਂ ਨੂੰ ਕੀ ਹੋਇਆ ਸੀ?
ਬਿਮਾਰੀ ਨੇ ਦੁੱਖ ਹੀ ਲੰਬਾ ਇਲਾਜ ਕਰਾਇਆ ਹੈ, ਦਾਖਲ ਕਰਾਇਆ ਹੈ।
ਅੱਛਾ।
ਤੇ ਦ- ਸਾਲ ਵਿਚਾਰਾ ਬਿਮਾਰ ਰਿਹਾ ਮੁੜ ਕੇ।
ਕਿੰਨੇ ਕੁ ਚਿਰ ਤੋਂ ਬਿਮਾਰ ਰਿਹਾ?
ਉਹਨੂੰ ਦੋ ਸਾਲ ਹੋ ਚੱਲੇ, ਚਾਹੇ ਦੋ ਸਾਲ ਪੈਸੇ ਜਾੜੇ।
ਅੱਛਾ, ਕਿੰਨੇ ਕੁ ਪੈਸੇ ਲੱਗੇ ਉਹਨਾਂ ਤੇ?
ਪੈਸਾ ਬਥੇਰਾ ਲੱਗ ਗਿਆ ਹਸਪਤਾਲ।
ਹੁਣ ਕਮਾਈ ਦਾ ਕੀ ਸਾਧਨ ਹੈ ਤੁਹਾਡੇ ਕੋਲ?
ਹੁਣ ਕੋਈ ਵੀ ਨਿੱਕਾ ਮੁੰਡਾ ਵਿਚਾਰਾ ਹੌਲੀ ਹੌਲੀ ਜਾਂਦਾ ਵਿਚਾਰਾ, ਹੁਣ ਕੀ ਕਰੇ, ਕਹਿੰਦਾ ਮੇਰੀ ਮਾਂ ਮੰਜੇ ਤੇ ਬੈਠੀ।
ਕੋਈ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਮਹਾਰਾਜ ਕਿਰਪਾ ਕਰੂਗਾ। ਬਹੁਤ ਦਾਨੀ ਲੋਕ ਬੈਠੇ ਨੇ ਜਿਹੜੀ ਤੁਹਾਡੀ ਮਦਦ ਕਰਨਗੇ। ਕੋਈ ਨਹੀਂ, ਰੋਣਾ ਨਹੀਂ। ਤੇ ਅਹ, ਕਿੰਨੀ ਕਿੰਨੀ ਕੁ ਉਮਰ ਹੈ ਵੀਰ ਦੀ, ਕਿੰਨੀ ਕੁ ਉਮਰ ਹੈ?
ਉਹਨੂੰ ਕੁੜੀ ਨੂੰ
ਅੱਛਾ, ਉਹ ਉਹ ਕ- ਕੀ ਕੰਮ ਕਰਦਾ ਉਹ?
ਭਾਂਡੇ ਵਾਲੀ ਦੁਕਾਨ ਤੇ ਲੱਗਾ।
ਭਾਂਡਿਆਂ ਵਾਲੀ ਦੁਕਾਨ ਤੇ ਲੱਗਾ। ਤੇ ਕਿੰਨੇ ਕੁ ਪੈਸੇ ਮਿਲਦੇ ਉਹਨੂੰ ਉੱਥੋਂ?
ਸੌ ਡੇਢ ਸੌ ਲਿਆਉਂਦਾ ਚਾ।
ਸੌ ਡੇਢ ਸੌ ਰੋਜ਼ ਦਾ? ਤੇ ਤੁਹਾਡੀ ਦਵਾਈ ਕਿੰਨੇ ਦੀ ਆਉਂਦੀ ਰੋਜ਼ ਦੀ?
ਹੂੰ। ਦਵਾਈ ਤੇ ਪੰਜ ਸੌ ਦੀ ਵੀ ਆ ਜਾਂਦੀ ਆ, ਮੈਂ ਅਟੈਕ ਹੋ ਗਿਆ।
ਹੂੰ ਤੇ ਫਿਰ ਘਰ ਦਾ ਗੁਜ਼ਾਰਾ ਹੁਣ ਕਿੱਦਾਂ ਹੁੰਦਾ?
ਉਹ ਚ ਸੌ ਪੰਜਾਹ ਲਿਆਉਂਦਾ, ਉਹ ਤਾਂ ਉਸੇ ਟਾਈਮ ਦੇ ਵਿੱਚ ਦਵਾਈ ਵਿੱਚ ਘਰ ਦਾ।
ਹੂੰ ਤੇ ਬੇਟੀ ਦੀ ਸ਼ਾਦੀ ਵੀ ਹੋਣ ਵਾਲੀ ਹੈ ਨਾ?
ਹਾਂਜੀ।
ਆਪਾਂ ਬੇਟੀ ਦੇ ਨਾਲ ਵੀ ਗੱਲਬਾਤ ਕਰਦੇ ਹਾਂ, ਆਪਾਂ ਉਹਨਾਂ ਕੋਲੋਂ ਵੀ ਪੂਰੀ ਗੱਲਬਾਤ ਜਾਣ। ਬੇਟੀ ਹੈ ਜਿਹੜੀ ਉਹ ਉਸ ਮਾਤਾ ਨੂੰ ਸੰਭਾਲਦੀ ਹੈ, ਜਿਹੜਾ ਬੇਟਾ ਵਾ ਉਹ ਕੰਮ ਤੇ ਗਿਆ, ਸੌ ਡੇਢ ਸੌ ਦੋ ਸੌ ਕਮਾ ਕੇ ਲਿਆਉਂਦਾ ਹੈ ਤੇ ਘਰ ਦਾ ਗੁਜ਼ਾਰਾ ਜਿਹੜਾ ਉਹਦੇ ਨਾਲ ਚੱਲਿਆ। ਭੈਣੇ, ਨਾਂ ਕੀ ਤੇਰਾ?
ਕਵਲਜੀਤ।
ਕਵਲਜੀਤ।
ਹਾਂਜੀ।
ਤੇ ਪਾਪਾ ਨੂੰ ਕੀ ਹੋਇਆ ਸੀ?
ਪਾਪਾ ਨੂੰ ਇਸ ਤਰ੍ਹਾਂ ਹੀ ਮਤਲਬ ਵੀ ਖੰਘ ਜ਼ੁਕਾਮ ਹੁੰਦਾ ਸੀ, ਪਾਸੇ ਦੇ ਕਰਕੇ ਵੀ ਹੋ ਗਿਆ ਸੀ ਕਿੰਨਾ ਸਾਰਾ।
ਹੂੰ। ਅੱਛਾ ਅੱਛਾ ਹੂੰ ਮਤਲਬ ਬਿਮਾਰੀ ਕਾਰਨ ਉਹਨਾਂ ਦੀ ਮੌਤ ਹੋ ਗਈ।
ਵਿੱਚ ਉਹ ਕਾਰਨ ਬਣ ਗਿਆ। ਹਾਂਜੀ ਹਾਂਜੀ।
ਤੇ ਬਾਅਦ 'ਚ ਕਿੰਨਾ ਕੁ ਚਿਰ ਉਹਦਾ ਇਲਾਜ ਲੂਜ ਚੱਲਿਆ ਫਿਰ?
ਹੋ ਗਿਆ ਦੋ ਸਾਲ।
ਦੋ ਸਾਲ ਬਿਮਾਰ ਰਿਹਾ।
ਦੋ ਸਾਲ ਹਾਂਜੀ।
ਕਿੰਨੇ ਕੁ ਪੈਸੇ ਪੂਸੇ ਲੱਗੇ ਹੋਣਗੇ?
ਵਾਧੂ ਪੈਸੇ ਲੱਗੇ ਆ ਮਤਲਬ ਵੀ।
ਹੁਣ ਕਮਾਈ ਦਾ ਕੀ ਸਾਧਨ ਹੈ?
ਹੁਣ ਕਮਾਈ ਦਾ ਕੁਛ ਨਹੀਂ, ਇਸ ਤਰ੍ਹਾਂ ਢਾਈ ਸੌ ਦੋ ਸੌ ਰੁਪਇਆ ਲਿਆਉਂਦਾ ਸਿਰਫ, ਉਹੀ ਵਿੱਚ ਕਿਸ਼ਤਾਂ ਦੋਵੇਂ ਪਾਸੇ ਤਾਰਦਾ ਵਾ ਅਤੇ ਪੰਜਾਹ ਰੁਪਈਏ ਵਰਤਣ ਨੂੰ ਘਰੇ ਦੇ ਕੇ ਜਾਂਦਾ ਰੋਜ਼ ਹੀ।
ਹੂੰ। ਹੂੰ ਅੱਛਾ, ਪੰਜਾਹ ਰੁਪਈਏ ਰੋਜ਼ ਦੇ ਲਿਆਉਂਦਾ?
ਹਾਂਜੀ। ਹਾਂਜੀ।
ਤੇ ਉਹ ਫਿਰ ਕਿੱਦਾਂ ਗੁਜ਼ਾਰਾ ਹੁੰਦਾ? ਮਾਤਾ ਦੀ ਦਵਾਈ ਵੀ ਉਹ ਚੋਂ ਆਉਣੀ, ਘਰ ਦਾ ਰਾਸ਼ਨ ਵੀ ਲਿਆਉਣਾ।
ਫਿਰ ਕਈ ਵਾਰੀ ਉਧਾਰ ਹੀ ਵੀ ਲੈ ਆਉਂਦਾ ਉੱਥੋਂ ਦੁਕਾਨ ਤੋਂ।
ਦਸ ਹਜ਼ਾਰ ਲੈ ਕੇ ਆਉਂਦਾ?
ਹਾਂਜੀ, ਅਤੇ ਉਹਨਾਂ ਨੂੰ ਬਾਅਦ 'ਚੋਂ ਕਟਾ ਦਿੰਦਾ ਵਾ।
ਹੂੰ। ਬਾਅਦ 'ਚ ਘਟਾ ਦਿੰਦਾ।
ਹਾਂਜੀ।
ਤੇ ਜਿਹੜੇ ਨਾ ਲੋਕ ਤੁਹਾਡੀ ਵੀਡੀਓ ਦੇਖਣਗੇ ਨਾ, ਬੜਾ ਲੋਕ ਦਾਨ ਪੁੰਨ ਕਰਦੇ, ਤੁਸੀਂ ਉਹਨਾਂ ਨੂੰ ਕਹੋ, ਉਹ ਤੁਹਾਡੇ ਮਦਦ ਕਰਨਗੇ।
ਹਾਂਜੀ। ਵੀਰ ਭਰਾਵੋ, ਜਿੰਨੇ ਵੀ ਜਿਹੜੇ ਵੀ ਸਾਡੀ ਵੀਡੀਓ ਨੂੰ ਵੇਖ ਰਹੇ ਹਾਂ, ਮਤਲਬ ਵੀ ਸਾਡੀ ਵੱਧ ਤੋਂ ਵੱਧ ਹੈਲਪ ਕਰੋ। ਮੰਮੀ ਵੀ ਬਿਮਾਰ ਪਏ ਆ, ਇਸ ਕਰਕੇ ਜੋਦੀ ਪਾਪਾ ਦੀ ਡੈਥ ਹੋਈ ਆ, ਮਤਲਬ ਕੋਈ ਖਰਚਾ ਵਰਚਾ ਨਹੀਂ ਆਉਂਦਾ। ਮੇਰਾ ਭਰਾ ਛੋਟਾ ਏ, ਦੋ ਸੌ ਰੁਪਈਆ ਸਿਰਫ ਘਰੇ ਲਿਆਉਂਦਾ ਵੀ ਕਿਸ਼ਤਾਂ ਮਤਲਬ ਕਿਸ਼ਤਾਂ ਦੋਵੇਂ ਪਾਸੇ ਤਾਰਦਾ ਵਾ ਅਤੇ ਪੰਜਾਹ ਰੁਪਈਏ ਘਰੇ ਦਿੰਦਾ ਵਾ, ਸਿਰਫ ਉਹਦਾ ਹੀ ਖਰਚਾ ਕਰੀਦਾ ਹੈ। ਅਤੇ ਪਾਪਾ ਦੀ ਡੈਥ ਦੇ ਹੋਣ ਹੋਣ ਕਾਰਨ ਮੈਂ ਆਪਣੀ ਪੜ੍ਹਾਈ ਵੀ ਛੱਡਤੀ ਆ ਅਤੇ ਇਸ ਕਰਕੇ ਵੱਧ ਤੋਂ ਵੱਧ ਸਾਨੂੰ ਹੈਲਪ ਕਰੋ ਸਾਡੀ।
ਹੂੰ। ਤੇ ਭੈਣੇ, ਇਹ ਤੁਹਾਡੇ ਕੋਲ ਮੋਬਾਈਲ ਹੈਗਾ? ਮੋਬਾਈਲ
ਮੋਬਾਈਲ ਵੱਡਾ।
ਆ ਕੋਈ ਵੀ, ਛੋਟਾ ਹੋਵੇ ਵੱਡਾ ਹੋਵੇ, ਤੁਹਾਡਾ ਨੰਬਰ ਕੋਈ?
ਛੋਟਾ ਹੈਗਾ ਫੋਨ ਘਰੇ।
ਆ ਉਹਦਾ ਨੰਬਰ ਬੋਲ ਦਿਓ।
ਵਿੱਚੇ ਬੋਲਾਂ?
ਹਾਂ ਹਾਂ, ਬੋਲੋ ਬੋਲੋ।
ਅਠਾਸੀ ਸੱਤ ਉਨੱਤੀ ਛਪੰਜਾ ਦੋ ਛੱਤੀ।
ਦੁਬਾਰਾ ਫਿਰ ਬੋਲ ਦਿਓ।
ਅਠਾਸੀ ਸੱਤ ਉਨੱਤੀ ਛਪੰਜਾ ਦੋ ਛੱਤੀ।
ਇਹ ਅ, ਪੂਰਾ ਐਡਰੈਸ ਇੱਥੋਂ ਦਾ ਬੋਲ ਦਿਓ।
ਬਲੇਰ ਰੋਡ, ਭਿੱਖੀਵਿੰਡ।
ਭਿੱਖੀਵਿੰਡ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਜ਼ਿਲ੍ਹਾ ਤਰਨਤਾਰਨ।
ਹਾਂ, ਬਸ ਠੀਕ ਹੈ। ਨਾਲ ਇਹਨਾਂ ਦੇ ਗੁਆਂਢੀ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਨੀ। ਵੀਰ ਜੀ, ਅ, ਵਾਕਈ ਇਹ ਪਰਿਵਾਰ ਜਿਹੜਾ ਮਦਦ ਅ, ਵਾਸਤੇ ਜ਼ਰੂਰੀ ਇਹਨਾਂ ਨੂੰ, ਹਨਾ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਗਰੀਬੀ ਆ, ਵੇਖੋ ਦੱਸਣ ਡਿਆ ਵਾ।
ਤੇ ਇਹਨਾਂ ਦਾ ਜਿਹੜਾ ਪਾਪਾ ਸੀ ਗੁੱਡੀ ਦਾ, ਗੁੜੀਆ ਦਾ, ਉਹ ਵਿਚਾਰਾ ਇਸ ਤਰ੍ਹਾਂ ਪਹਿਲਾਂ ਦਿਹਾੜੀ ਧੱਪਾ ਕਰਦਾ ਕਰਦਾ ਇਸ ਤਰ੍ਹਾਂ ਵਿਚਾਰੇ ਤੇ ਜ਼ਿਆਦਾ ਆ ਗਿਆ, ਦੁੱਖ ਆ ਗਿਆ ਇਹਦਾ, ਤੇ ਉਹਦੇ ਕਰਕੇ ਉਹ ਵਿਚਾਰਾ ਪੂਰਾ ਹੋ ਗਿਆ ਵਾ।
ਹੂੰ ਹੂੰ ਹੂੰ
ਤੇ ਇਹਦੇ ਕਰਕੇ ਤੁਸੀਂ ਵਿਚਾਰੇ ਇਹਨਾਂ ਦੀ ਕੋਈ ਨਾ ਮਦਦ ਕਰ ਸਕਦੇ, ਦਾਨੀ ਵੀਰ ਜਿੰਨੇ ਵੀ ਹੈਗੇ, ਵੀਰ ਭੈਣ ਭਰਾ, ਹੱਥ ਜੋੜ ਕੇ ਬੇਨਤੀ ਆ।
ਹੂੰ ਪਹਿਲਾਂ ਰਕਸ਼ਾ ਚਲਾਉਂਦਾ ਸੀ ਵੀਰੋ?
ਹਾਂ, ਰਕਸ਼ਾ ਵੀ ਚਲਾਉਂਦਾ ਹੁੰਦਾ ਸੀ ਤੇ ਯਕਦਮ ਹੀ ਮੰਜੇ ਤੇ ਪੈ ਗਿਆ, ਪਤਾ ਨਹੀਂ ਕੋਈ ਹੋ ਗਿਆ ਹੋਊਗਾ ਚਾਂਸ, ਵਾਧਾ ਘਾਟਾ ਹੋ ਗਿਆ ਸਰੀਰ ਬਿਮਾਰੀ ਦਾ।
ਹੂੰ ਵਾਧਾ ਘਾਟਾ ਹੋ ਗਿਆ, ਬਿਮਾਰੀ ਦਾ ਹੀ ਵਾਧਾ ਘਾਟਾ ਹੋ ਗਿਆ।
ਹਾਂਜੀ, ਤੇ
ਤੇ ਇਹ ਵਾਕਈ ਪਰਿਵਾਰ ਲੋੜਵੰਦ ਆ।
ਹਾਂ, ਲੋੜਵੰਦ ਆ ਜੀ।
ਹੋਰ ਪਰਿਵਾਰ ਚ ਕੌਣ ਕੌਣ ਇਹਨਾਂ ਦੇ?
ਇੱਕੋ ਹੀ ਆ ਬਸ, ਇਹਦਾ ਭਰਾ ਹੀ ਆ ਛੋਟਾ ਜਿਹਾ, ਉਹ ਵੀ ਉੱਥੇ ਦੋ ਸੌ ਰੁਪਈਆ ਡੇਢ ਸੌ ਰੁਪਈਆ ਲੈਂਦਾ ਵਾ, ਤੇ ਉਹਦੇ ਵਾ ਉਹਦੇ ਨਾਲ ਹੀ ਗੁਜ਼ਾਰਾ ਵਜ਼ਾਰਾ ਕਰਦੇ ਵਿਚਾਰੇ।
ਹੂੰ ਹੂੰ ਤੇ ਕੁੜੀ ਵਿਆਹੁਣ ਯੋਗ ਦੱਸਣ ਦੇ ਨਾ, ਉਹ ਮਾਤਾ ਇਸੇ ਗੱਲ ਦੀ ਟੈਨਸ਼ਨ ਲਈ ਜਾਂਦੀ।
ਹਾਂਜੀ ਹਾਂਜੀ ਹਾਂਜੀ, ਕੁੜੀ ਮੁਟਿਆਰ ਹੋਈ ਆ, ਟੈਨਸ਼ਨ ਲਈ ਜਾਂਦੀ ਆ, ਉਹਦਾ ਦਵਾਈ ਬੂਟੀ ਦਾ ਕੋਈ ਇਲਾਜ ਨਹੀਂ ਹੈਗਾ ਕੋਈ।
ਹੂੰ ਕੀ ਕਹਿਣਾ ਚਾਹੁੰਦੇ ਦਾਨੀ ਵੀਰਾਂ ਨੂੰ?
ਅਸੀਂ ਤਾਂ ਇਹੋ ਬੇਨਤੀ ਕਰਦੇ ਹਾਂ, ਇਹਨਾਂ ਦੀ ਮਦਦ ਕਰੋ, ਜਿੰਨੇ ਵੀ ਵੀਰ ਹੈਗੇ ਆ ਸਾਰੇ, ਇਹਨਾਂ ਨੂੰ ਹੈਲਪ ਕਰੋ ਇਹਨਾਂ ਦੀ।
ਹੂੰ ਬਹੁਤ ਬਹੁਤ ਧੰਨਵਾਦ ਜੀ। ਅ, ਸੋ ਦੋਸਤੋ, ਗੱਲ ਇਹ ਆ ਵੀ ਅ, ਕਾਫੀ ਗਰੀਬ ਪਰਿਵਾਰ ਹੈ ਤੇ ਆਪਾਂ ਸਾਰੇ ਵੀਰਾਂ ਨੂੰ ਬੇਨਤੀ ਕਰਾਂਗੇ ਕਿ ਆਪਾਂ ਦੇਖੋ ਵੱਡੇ ਵੱਡੇ ਸਮਾਗਮ ਕਰਾ ਦਿੰਦੇ ਆ, ਵੱਡੇ ਵੱਡੇ ਲੰਗਰ ਲਾ ਦਿੰਦੇ ਆ, ਯਾਰ ਰੱਜਿਆਂ ਨੂੰ ਰਜਾਉਣ ਵਾਲੀ ਗੱਲ ਆ। ਤੇ ਮੈਂ ਉਹਨਾਂ ਵੀਰਾਂ ਨੂੰ ਬੇਨਤੀ ਕਰਾਂਗਾ ਜਿਹੜੇ ਵੀਰ ਅ, ਬਹੁਤ ਸਾਰੇ ਅ, ਆਪਣੇ ਭਰਾਵਾਂ ਦੀਆਂ ਬਾਹਾਂ ਫੜਦੇ ਨੇ, ਸੋ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਕਿ ਇਸ ਪਰਿਵਾਰ ਦੀ ਜ਼ਰੂਰ ਬਾਂਹ ਫੜਿਓ ਤਾਂ ਜੋ ਇਹ ਵੀ ਆਪਣੇ ਸਮੇਂ ਦਾ ਹਾਣੀ ਬਣ ਸਕਣ। ਆਪਾਂ ਕਿੰਨੇ ਕਿੰਨੇ ਸਮਾਗਮ ਕਰਾ ਦਿੰਦੇ ਆ, ਲੰਗਰ ਚਲਾ ਦਿੰਦੇ ਆ, ਤੇ ਅੱਜ ਯਾਰ ਲੋੜ ਹੈ ਇਸ ਪਰਿਵਾਰ ਨੂੰ ਵੀ, ਇਹਨਾਂ ਦੇ ਘਰ ਵੀ ਚੁੱਲ੍ਹਾ ਧੁਖਦਾ ਰਹੇ। ਘਰ ਦੇ ਮੁਖੀ ਤੋਂ ਬਾਅਦ ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਬਹੁਤ ਹੀ ਨਾਜ਼ੁਕ ਨੇ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ।